ਰਹਿਰਾ ਸਿਕ ਓੰਕਾਰ ਸਤਿਗੁਰ ਪ੍ਰਸਾਦ ਸੋ ਲੋਕ ਮਹੱਲਾ ਪਹਿਲਾ ਦੁਖਦਾਰੋ ਸੁਖ ਰੋਗ ਪਿਆ ਜਾ ਸੁਖਤਾਮ ਨ ਹੋਈ ਤੂ ਕਰਤਾ ਕਰਨਾ ਮੈਂ ਨਾ ਹੀ ਜਾਉ ਕਰੀ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਏ ਲਖਿਆ ਰਹਾਓ ਗਾਤ ਮਹਿ ਜੋ ਜੋਤ ਮੈਂ ਜਾਤਾ ਕਲਕਲਾ ਪਰਭੋ ਰਿਆ ਤੂੰ ਸੱਚਾ ਸਹਿਬ ਸਿਪਤ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕੋ ਨਾਨਕ ਕਰਤੇ ਕੀਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਿਆ ਸੋਦਰਗਾ ਸਮਹਲਾ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਸੋਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ ਵਾਜੇ ਤੇਰੇ ਨਾਦ ਅਨੇਕ ਅ ਸੰਖਾ ਕੇਤੇ ਤੇਰੇ ਵਾਵਣ ਹਾਰੇ ਕੇਤੇ ਤੇਰੇ ਰਾਗ ਪਰਿ ਸਿਓ ਕਈਆ ਕੇਤੇ ਤੇਰੇ ਗਾਵਣ ਹਾਰੇ ਗਾਵੰਤ ਤਤ ਨ ਪਾਉਣ ਪਾਣੀ ਬੇਸੰਤਰਗਾ ਬੈਰਾਜ ਤਨ ਮਦਵਾਰੇ ਗਾਵੰਤ ਤਤ ਨ ਚਿਤ ਗਪਤ ਲਿਖਣ ਲਿਖਿ ਤਰੰਭਿ ਚਾਰੇ ਗਾਵਨ ਤਤਨੋਂ ਇਸਰ ਬਰਮਾ ਦੇਵੀ ਸੋਣ ਤੇਰੇ ਸਦਾ ਸਵਾਰੇ ਗਾਵਨ ਤਤਨੋਂ ਇੰਦਰਾਸਨ ਬੈਠੇ ਦੇਵਤੇ ਅੰਦਰ ਨਾਲੇ ਗਾਵਨ ਤਤਨੋਂ ਸਿੱਧ ਸਮਾਧੀ ਅੰਦਰ ਗਾਵਨ ਤਤਨੋਂ ਸਾਧ ਬੇਚਾਰੇ ਗਾਵਨ ਤਤਨੋਂ ਜਤੀ ਸਤੀ ਸੰਤੋਕੀ ਗਾਵਨ ਤਤਨੋਂ ਵੀਰ ਕਰਾਰੇ ਗਾਵਨ ਤਤਨੋਂ ਪੰਡਤ ਪਟਨਰ ਕੀ ਜਗ ਜਗ ਵਿਦਾਨਾਲੇ ਗਾਵਨ ਤਤਨੋਂ ਮੋਨੀਆ ਮਨਮੋਣ ਸੁਰਗ ਮੱਚ ਪਿਆਲੇ ਗਾਵਨ ਤਤਨੋਂ ਰਤਨ ਪਾਇ ਤੇਰੇ ਅਠ ਅਠ ਤੀਰਤਨਾਲੇ ਗਾਵਣ ਤਦਨੋ ਜੋਤ ਮਹਾ ਬਲ ਸੂਰਾ ਗਾਵਣ ਤਦਨੋ ਖਾਣੀ ਚਾਰੇ ਗਾਵਣ ਤਦਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ ਸੇ ਤਦਨੋ ਗਾਵਣ ਜੋਤ ਤਦ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤਦਨੋ ਗਾਵਣ ਸੇ ਮੈਂ ਚਿਤਨ ਆਵਣ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਇ ਸਾਚਾ ਸਾਚੀ ਨਾਈ ਹੈ ਪੀ ਹੋਸੀ ਜਾਇ ਨ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨ ਸੀ ਮਾਇ ਜਿਨ ਉਪਾਈ ਕਰ ਕਰ ਦੇਖਿਆ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਤੇ ਸਪਾ ਬੈ ਸੋਈ ਕਰਸੀ ਫੀਰੋ ਕਮਨ ਕਰਨਾ ਜਾਈ ਸੋ ਪਾਛੋਂ ਸਹਾ ਪਤ ਸਾਹਿਬ ਨਾਨਕ ਰਹੇ ਨਰਜਾਈ ਆਸਾ ਮਹਿਲਾ ਪਹਿਲਾ ਸੁਨਵਾ ਡਾ ਆਖੇ ਸਭ ਕੋਏ ਕੇਵਡਾ ਵੱਡਾ ਡੀਟਾ ਹੋਏ ਕੀਮਤ ਪਾਇਨਾ ਕਹਿਆ ਜਾਏ ਕਹਿਨੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗਮੀਰਾ ਗੁਣੀ ਦਾ ਹੀਰਾ ਕੋਈ ਨਾ ਜਾਣੇ ਤੇਰਾ ਕੀਤਾ ਕੇਵੜੀ ਤੀਰਾ ਰਹਾਓ ਸਾਬ ਜ਼ਰਤੇ ਮੈਲਾ ਜ਼ਰਤਾ ਕਮਾਈ ਸਾਬਤ ਕੀ ਮਤ ਮਿਲ ਗਈ ਮਤ ਪਾਈ ਗਿਆ ਨਹੀਂ ਤੇ ਅਨੇ ਗੁਰਗਰਹਾ ਹੈ ਕਹਿਣ ਜਾਈ ਤੇਰੀ ਤੇਲਵਟੇ ਆਈ ਸਾਬ ਸਤਾ ਸਾਬਤਾ ਪਸਾਬ ਚੰਗੇ ਆਈਆਂ ਸਿੱਧਾ ਪੁਰਖਾਂ ਕੀਆਂ ਵਟੇ ਆਈਆਂ ਤੁਦਵਨ ਸਿੱਧੇ ਕਿਨੇ ਨਾ ਪਾਈਆਂ ਕਰ ਮਿਲੇ ਨਾ ਠਾਕ ਰਹੀ ਆ ਅੱਖਣ ਵਾਲਾ ਕਿਆ ਵਿਚਾਰਾ ਸਿੱਤੇ ਪਰੇ ਤੇਰੇ ਭੰਡਾਰਾ ਜਿਸ ਤੋਂ ਦੇਤੇ ਸੇ ਕਿਆ ਚਾਰਾ ਨਾਨਕ ਸੱਚ ਸਵਾਰਨ ਹਾਰਾ ਆਸਾ ਮਹੱਲਾ ਪਹਿਲਾ ਆਖਾਂ ਜੀਵਾਂ ਵਿਸਰੇ ਮਰ ਜਾਵਾਂ ਆਖਣੇ ਆਖਾਂ ਸਾਚਾ ਨਾਮ ਸਾਚੇ ਨਾਮ ਕੀ ਲਾਗੇ ਭੋਖਤ ਭੁਖੇ ਕੈ ਚਲਿਏ ਦੋਖ ਸੋਖਿਓ ਵਿਸਰੇ ਮੇਰੀ ਮਾਇ ਸੱਚਾ ਸਭ ਸਾਚੇ ਨਾਹਿ ਰਹਾ ਸੱਚੇ ਨਾਮ ਕੀ ਤਨ ਵਟਿਆਈ ਆਗ ਤਕੇ ਕੀਮਤ ਨਹੀ ਪਾਈ ਜੇ ਸਭ ਮਿਲਕੇ ਆਖਣ ਪਾਏ ਵੱਡਾ ਨਾ ਹੋਵੇ ਘਾਟ ਨ ਜਾਹਿ ਨਾ ਅਹਮਰੈ ਨ ਹੋਵੇ ਸੋਗ ਦਿਨ ਦਾ ਰਹੈ ਨ ਝੁਕੇ ਭੋਗੁ ਨੀ ਹੋਰ ਨਾਇ ਕੋਈ ਨਾ ਕੋ ਹੋਆ ਨਾ ਕੋ ਹੋਏ ਜੇ ਵਡਾਪ ਤੇ ਵਡ ਤੇਰੀ ਦਾਤ ਜਿਨੇ ਦਿਨ ਕਰਕੇ ਕੀਤੀ ਰਾਤ ਕਸਮ ਵਿਸਾਰੇ ਤੇ ਕਮਜਾਤ ਨਾਨਕ ਨਾਮੇ ਬਾਸਨਾਤ ਰਾਗ ਗੁਜਰੀ ਮਹਲਾ ਚੌਥਾ ਹਰ ਕੇ ਜਨ ਸਤਗੁਰ ਸਤਪੁਰਖ ਆਪਿ ਨੋ ਕਰੂੰ ਗਰਪਾਜ਼ ਹਮ ਕੀਰੇ ਕਿਰਮ ਸਤਗੁਰ ਸਰਨਾਇ ਕਰ ਦਇਆ ਨਾਮ ਪ੍ਰਗਾਸ ਮੇਰੇ ਮੀਤਪੁਰ ਦੇਵ ਮਕੋ ਰਾਮਨਾਮ ਪਰਗਾਸ ਗੁਰਮਤ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਅਮਰੀ ਰੈ ਰਾਸ ਰਹਾਓ ਹਰ ਜਨ ਕੇ ਵਡਭਾਗ ਵਡੇਰੇ ਜਿਨ ਹਰ ਹਰ ਸਤਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾਸੈ ਮਿਲੇ ਸੰਗਤਿ ਗਣੁ ਪਰਗਾਸ ਜਿਨ ਹਰ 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 ਰਾਸ ਨਾਮ ਨਾ ਪਾਇਆ ਤੇ ਭਾਗ ਹਿਣ ਜੰਪਾਜੋ ਸਤਿਗੁਰ ਸਰਨ ਸੰਗਤਿ ਨਿਯਾਤ੍ਰੇ ਕੀ ਜੀਵ ਯਾਤ੍ਰੇ ਕੀ ਜੀਵਾਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤੈਨ ਧਰ ਮਸਤਕ ਲਿਖਿਆ ਲਗਾ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਾ ਨਾਨਕ ਨਾਮ ਪ੍ਰਕਾਰ ਰਾ ਗੁਜਰੀ ਮਹੱਲਾ ਪੰਜਵਾਂ ਕਾਹੇ ਰੇ ਮਨ ਚਿਤਵ ਜਤਮ ਜਾ ਅਹਰ ਹਰ ਜੀਉ ਪਰਿਆ ਸਹਿਲ ਪੱਥਰ ਮੈਂ ਜੰਤ ਉਪਾਇ ਤਾ ਕਰਿ ਜਿਕਾ ਕੇ ਕਰ ਧਰਿਆ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਹਾਉ ਜਨਨ ਪਿਤਾ ਲੋਕ ਸਤ ਬਨੰਤਾ ਕੋਈ ਨ ਕਿਸ ਕੀ ਧਰਿਆ ਸੇਰੇ ਸੇਰੇ ਜਿਗਸੰਬਾਈ ਠਾਕੁਰ ਕਾਹੇ ਮਨ ਪੋ ਕਰਿਆ ਉਡੇ ਉਡੇ ਆਵੇ ਸੇ ਕੋਸਾ ਤੇ ਪਾਛੇ ਬਚਰੇ ਛੜਿਆ ਤੈਨ ਕੌਣ ਖਲਾਵੇ ਕੌਣ ਚਗਾਵੇ ਮਨ ਮੈਂ ਸਿਮਰਨ ਕਰਿਆ ਸਬ ਨਿਦਾਨ ਦਸ ਜੈ ਸਤਿ ਸਦਾ ਨਾ ਠਾਕੁਰ ਕਰਤਲ ਤਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨਾ ਪਾਰਾ ਵਰਿਆ ਰਗ ਆਸਾ ਮਹਲਾ ਚੌਥਾ ਸੋ ਪਰਖਨਨ ਸੋ ਪਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋ ਪਰ ਕਨਨਰੰਜਨ ਹਰ ਪਰ ਕਨਨਰੰਜਨ ਹਰ ਅਗਮ ਅਗਮ ਪਾਰਾ ਸਪਤੇ ਆਵੇ ਸਪਤੇ ਆਵੇ ਤਦ ਜੀ ਹਰ ਸੱਚੇ ਸਰ ਜਨਹਾਰਾ ਸਭ ਜੀਤ ਮਾਰੇ ਜੀ ਤੋ ਜੀਆਂ ਕਾ ਦਾ ਤਾਰਾ ਹਰ ਤੇ ਆਵੋ ਸੰਤੋ ਜੀ ਸਭ ਤੂ ਖਵੀ ਸਾਰਨ ਹਰ ਹਰੇ ਆਪੇ ਠਾਕੁਰ ਹਰੇ ਆਪੇ ਸੇਵਕ ਜੀ ਜਨਾ ਨਾਨਕ ਜੰਤ ਵਿਚਾਰਾ ਤੂ ਘਟ ਘਟ ਅੰਤਰ ਸਰਮ ਨਰ ਅੰਤਰ ਜੀ ਹਰੇ ਕੋ ਪਰ ਕਸਮਾਨ ਇਕ ਦਾਤਾ ਇਕ ਪੇਖਾਰੀ ਜੀ ਸਭ ਤੇਰੇ ਚੋਚ ਵਡਾਣਾ ਤੂੰ ਆਪੇ ਦਾਤਾ ਆਪੇ ਭਗਤਾ ਜੀ ਹੋ ਤਤਪਨਾ ਵਰਨਾ ਜਾਣਾ ਤੂੰ ਪਾਰ ਬਰੰਬੇ ਅੰਤ ਬੇ ਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸਿਵਹਿ ਜੋ ਸਿਵਹਿ ਤਤ ਜੀ ਦਾ ਨਾਨਕ ਤਿਨ ਕਰਬਾਣਾ ਹਰ ਧਿਆਵੇ ਹਰ ਧਿਆਵੇ ਤਤ ਜੀ ਸੇ ਜਨ ਜੁਗ ਮੈਂ ਸੁਖਵਾਸੀ ਸੇ ਮੁਕਤ ਸੇ ਮੁਕਤ ਭੈ ਜਨਾਰ ਧਿਆਵੇ ਜੀ ਤੇਨ ਟੂਟੀ ਜਮ ਕੀ ਫਾਸੀ ਜਿਨ ਨਰਪਉ ਜਿਨ ਹੰਨਪਉ ਤੇ ਆਏ ਜਿ ਤਨਕਾ ਪਉ ਸਭਕ ਵਾਸੀ ਜਿਨ ਸੇਵਾ ਜਿਨ ਸੇਵਾ ਮੇਰਾ ਹਰਜੀ ਤੇ ਹਰ ਹਰ ਰੂਪ ਸਮਾਸੀ ਸੇ ਤਨ ਸੇ ਤਨ ਜਿਨ ਹਰਤੇ ਆਏ ਜੀ ਜਨ ਨਾਨਕ ਤਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨੇਕ ਅਨੇਕ ਅਣੰਤਾ ਤੇਰੀਆਂ ਕ ਤੇਰੀਆਂ ਕਰੇ ਹਰ ਪੂਜਾ ਜੀ ਤਪ ਤਾਪੈ ਜਪੇ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਭੜੇ ਬਸ ਮ੍ਰਿਤ ਸਾਸਤਰੀ ਕਰ ਕਰਿਆ ਘਟ ਕਰਮ ਕਰਨਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵੇਂ ਮੇਰੇ ਹਰ ਭਗਵੰਤਾ ਤੁਹਾਡਾ ਪ੍ਰਖ ਪਰੰਪਰ ਕਰਤਾ ਜੀ ਤੋ ਜੇਵੜਾ ਅਵਰ ਨਾ ਕੋਇ ਤੋ ਜੋਗਜਗ ਇਕੋ ਸਦਾ ਸਦਾ ਤੋ ਇਕੋ ਜੀ ਤੋ ਨਿਚਲ ਕਰਤਾ ਸੋਈ ਤੋ ਤੇ ਆਪੇ ਭਾਵੇਂ ਸੋਈ ਵਰਤੇ ਜੀ ਤੋ ਆਪੇ ਕਰੇ ਸੋਈ ਤੋ ਤੇ ਆਪੇ ਸ੍ਰਿਸ਼ਟ ਸਭ અપਾਈ ਜੀ ਤੋ ਤੇ ਆਪੇ ਸਿਰਜੇ ਸਭ ਗੋ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਾਣੋਈ ਆਜਾ ਮਹਲਾ ਚੌਥਾ ਤੂੰ ਕਰਤਾ ਸਚਿਆਰ ਮੈਂਦਾ ਸਾਈ ਜੋ ਤੋ ਪਾਵੇ ਸੋਈ ਤੀਸੀ ਜੋਤੋਂਦੇ ਸੋਈਓ ਪਾਇ ਰਹਾ ਹਉ ਸਭ ਤੇਰੀ ਤੂੰ ਸਭਨੀ ਤੇ ਆਇਆ ਜਿਸਨੂੰ ਕਿਰਪਾ ਕਰੇ ਤਨੇ ਨਾਮ ਰਤਨ ਪਾਇਆ ਗੁਰਮਖਲਾ ਦਾ ਮਨ ਮਖ ਗਵਾਇਆ ਤਦ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆ ਹਉ ਸਭ ਤੁਝ ਹੀ ਮੈਂ ਤੁਝ ਬਿਨ ਦੂਜਾ ਕੋਈ ਨਾ ਜੀ ਜਨਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗ ਜੀ ਮੇਲ ਜੇ ਸਰੂ ਤੋਂ ਜਾਣੇ ਹਿਸੋਈ ਜਨ ਜਾਣੇ ਹਰ ਗੁਨ ਸਦ ਕੀ ਆਖ ਵਖਾਣੇ ਜਿਨ ਹਰ ਤੇ ਵੈ ਤਿੰਨ ਸੋਖ ਪਾਇਆ ਸਹਿਜ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤਦ ਬਿਨ ਦੂਜਾ ਵਰਨਾ ਕੋਏ ਤੂੰ ਕਰ ਕਰ ਵੇਖੇ ਜਾਣੇ ਸੋਏ ਜਨ ਨਾਨਕ ਗੁਰਮਖ ਪਰਗਟ ਹੋਇਆ ਸਮ ਹਲਾ ਪਹਿਲਾ ਤੇ ਤੇ ਸਰਵਰੜੇ ਪਹਿਲੇ ਨਵਾਸਾ ਪਾਣੀ ਪਾਵਗ ਤੇ ਨਹਿ ਕੇ ਆ ਪੰਕਜ ਮੋਂ ਪਗ ਨਹੀਂ ਚਾਲ ਹਮ ਦੇਖਾਂ ਤੈ ਡੂਬੇ ਲੈ ਮਨੇ ਕਨ ਚੇਤ ਸਮੂਰ ਮਨਾਹਰ ਬਸਰ ਤੇਰੇ ਗੁਣ ਗਲਿਆ ਰਹੋ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਬਿਆ ਪ੍ਰਨਵਤ ਨਾਨਕ ਤਿਨ ਕੀ ਸਰਨਾ ਜਿਨ ਤੋਂ ਨਾਹੀ ਵਿਸਰਿਆ ਆਸਾ ਮਹਲਾ ਪੰਜਵਾਂ ਪਾਈ ਪ੍ਰਾਪਤ ਮਾਨੁਖ ਦੇ ਹੋਰੀਆ ਗੋਬਿੰਦ ਮਿਲਨ ਕੀ ਤੇਰੀ ਬਰੀਆ ਵਰਕਾਰ ਤੇਰੇ ਕੀਤੇ ਨਾ ਕਾਮਲ ਸਾਧ ਸੰਗਤ ਭਜ ਕੇਵਲ ਨਾਮ ਸਰਨ ਜਾਮ ਲਾਲ ਪਵ ਜਲ ਤਰਨ ਕੇ ਜਨਮ ਬਿਰਤਾ ਜਾਤ ਰੰਗ ਮਾਇਆ ਗੇ ਰਹਾਓ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਨ ਹਰ ਰਾਇ ਕਉ ਨਾਨਕ ਮਨੀਜ ਕਰਮਾਂ ਸਨ ਭਰੇ ਕੀ ਰਾਖੋ ਸਰਮਾਇਕ ਓੰਕਾਰ ਵਾਇਗੁਰ ਦੀ ਕੀ ਪਤੇ ਪਾਤ ਕੀ ਹਿਸ 10 ਕਬੀ ਜੋ ਬਾਤ ਬਣਤੀ ਚੋਪਈ हमरी करो हाथ दे रक्षा पूर्ण होए चित की इच्छा तब चरणन में रहे हमारा अपना जान करो परत पारा हमरे दुष्ट समय तुम गाव आप हाथ दे मोहि बचावो सुखी बसे मोर परिवार सेवक सक सब करतारा मोर रक्षा निज करता करिए सब बहन को आज संग करिए पूर्ण होए हमारी आशा तोर भजन की रहे प्यासा तुम्हें छाड़ के वर्णन हम जो भर चांस तुम ते पाऊं सेवक से हमारे तारिया चुन चुन सतरा मारे मारी है ਆਪਹਾਤ ਦੇ ਮੁਝੇ ਵਰਗੇ ਮਰਨ ਕਾਲ ਦਾ ਤਰਨ ਵਰਗੇ ਜੋ ਸਦਾ ਹਮਾਰੇ ਪਛਾ ਸ੍ਰੀ ਤੁਜੋ ਕਰੀ ਹੋਇ ਰਚਾਰ ਆਗਲੀ ਉਮਰ ਆਕਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਰਭੰਤ ਦੁਸ਼ਟਨ ਕੇ ਹੰਤਾ ਤੁਮੋ ਪੁਰੀ ਚਤਰਦਾਸ ਕੰਤਾ ਕਾਲ ਪਾਇ ਬ੍ਰਹਮਾ ਭਵ ਤਰਾ ਕਾਲ ਪਾਇ ਸਿਵਜੂਆ ਤਰਾ ਕਾਲ ਪਾਇ ਕਰਪਤਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਭ ਕੀਆ ਬੇਦਰਾ ਬ੍ਰਹਮਾ ਜੋਤੀਆ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛਨ ਬਜਾਇਓ ਆਦ ਅੰਤ ਇੱਕ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਦੀ ਨਾਪ ਸਵਾਰੀ ਸਿਵ ਕਨ ਕੋ ਸਿਵ ਗਣ ਸਕ ਦੀਓ ਸਤਰਨ ਕੋ ਪਲ ਮੋ ਬਦ ਗਿਓ ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਾ ਤੇ ਚੀਟੀ ਤੇ ਕੋ ਚਰਸ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਣੇ ਕਟ ਕਟ ਕੇ ਪਟ ਪਟ ਕੇ ਜਾਣੇ jab bhud kar kar karta ra pra tar tat tab de apar jab aakar karta hu kam hu tum mai milat de tar sab hu jeete badan sret sab tare aap apni bhoj chara tum sab hite rehat naralam janat ved phed aryalam nirankar niramkar ne lambal neel nal sam ta ka mood charat pheda gangop ped paud meda ta ko kare paan namat mah mood ke pheda janan ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿਣ ਤਨੇ ਪੈ ਵਾਪ ਆਪਣੀ ਬੁਧ ਹੈ ਜੇ ਤੇ ਬਰਨਦ ਪਿੰਨ ਪਿੰਤ ਬਰਨਦ ਪਿੰਨ ਪਿੰਨ ਤੇ ਤੇ ਤਮਰਾ ਲਖਣ ਜਾਇ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੇ ਰੂਪਨੂ ਸਰੂਪਾਰੰਗ ਪਹਿਰਾਵ ਕੈ ਪੂਪਾਂਡ ਜੇ ਜਿਰ ਸੇ ਤਰਗੇ ਨਿਉਤਪਤ ਖਾਨ ਬਹੁ ਰਤੇ ਤੇਨੇ ਕਾਹੂ ਭੋਲਾ ਰਾਜਾ ਹੈ ਬੈਠਾ ਕੌਂ ਸੰਪਟ ਭਜੋ ਸੰਕਰ ਗਟਾ ਸਗਲੇ ਸ੍ਰੇਸ਼ਟ ਤਕਾਇ ਅਚੰਬਾਵਾ ਜੁਗਾ ਸਰੂਪ ਸੰਭਵਾ ਬਰਚਾ ਮੇਰੀ ਤੁਮ ਕਰੋ ਸਿਖਿ ਮਾਰੇ ਸਿਕ ਸੰਘਰ दष्ट जते उठवत पता सकल मलेछ करो रनकाता जेस तु जित अवसर ने परे तिनके दुष्ट तुक्त है मरे पुरख जे मनपन परे ते हारे तिनके तुम संकट समटारे जो काल को एक बारते आए हैं ताके काल निकटने हैं रचाता है सब काला दुष्ट अरे तरि तथा काला कृपा दृष्ट तंजैन ता हरहो ताके ताप्त न कम होरे हो रिद्ध हो से धरम सब होई दुष्ट चाश वे सके ना कोई ਇਕ ਬਾਰ ਜENN ਤਮੈ ਸੰਭਾਰਾ ਕਾਲ ਫਾਂਸ ਤੇ ਤਾਈ ਉਬਾਰਾ ਜENN ਨਰ ਨਾਮ ਤਿਹਾਰੋ ਕਹਾ ਦਾਰ ਦੁਸ਼ਟ ਦੋਗ ਤੇ ਰਹਾ ਖੜਕ ਕੇਤ ਮੇ ਸਰਨ ਤੇ ਹਾਰੀ ਆਪ ਹਾਰ ਦੇ ਲਿਓ ਬਾਰਿ ਸਰਬਠੋਰ ਮੋਹ ਸਹਾਈ ਦੁਸ਼ਟ ਦੋਗ ਤੇ ਲਿਓ ਬਚਾਈ ਸਵੈ ਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਕtre ਨਹੀਂ ਅਨਿਓ ਰਾਮ ਰਹੀਮ ਪੁਰਾਨ ਕੁਰਾਨ ਨੇ ਕਹਿ ਮਤੇ ਇਕ ਨਮਨ ਸਿਮਰਤ ਸਾਸ ਸਰਬੇ ਸਬਹ ਬੋ ਪੇਦ ਕਹਿ ਮੇ ਇਕ ਨ ਜਾਣਿਓ ਸ੍ਰੀ ਜਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਿਉਂ ਸਭ ਤੋਂ ਬਖਾਨਿਓ ਦੁਹਰਾ ਸਗਲ ਦੁਆਰ ਕੋ ਛਾਟ ਕੇ ਗਿਓ ਤੁਹਾਰੋ ਦੁਆਰ ਬਾਹਿ ਗਏ ਕਿ ਲਾਜ ਅਸ ਗੋਬਿੰਦ ਦਾਸ ਤੁਹਾਰ ਰਾਮਕਲੀ ਮਹੱਲਾਤੀ ਜਾਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਨੰਦ ਪਿਆ ਮੇਰੇ ਮਾਇ ਸਤਿਗੁਰੂ ਮੈਂ ਪਾਇਆ ਸਤਿਗੁਰ ਤੇ ਪਾਇਆ ਸਜੇਤੀ ਮਨ ਵਡੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣੇ ਆਈਆਂ ਛਵਦੋ ਤੇ ਗਾਵਹਰੀ ਗੇਰਾਮਨ ਜਿ ਨਿਵਾਸ ਆਇ ਕਹੇ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੁ ਹਰ ਨਾਲੇ ਹਰ ਨਾਲ ਰਹੁ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ ਅੰਗੀਕਾਰ ਹੋ ਕਰਿ ਤੇ ਰਕਰਜ ਸਭ ਸਵਾਰਨਾ ਸਬਨਾ ਕਾ ਨਾਮ ਸਮਰਾਤ ਸਮਮੀ ਸੋਗ੍ਰਮ ਮਨਵਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਹੁ ਹਰ ਨਾਲੇ ਸਾਚੇ ਸਾਈ ਬਾਕੇ ਆਹੀ ਕਰਤੇ ਰਹਿ ਕਰਤਾ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾਵੇ ਸਦਾ ਸਿੱਤ ਸਲਾ ਤੇਰੀ ਨਾਮਵਸਾਵੈ ਨਾਮ ਜਿਨ ਕੇ ਮਨਵਸੇ ਆਵਾਜੇ ਸ਼ਬਦ ਕੰਨੇ ਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀਂ ਕਰਤੇ ਰ ਸੱਚਾ ਨਾਮ ਮੇਰਾ ਆਧਾਰੋ ਸੱਚਾ ਨਾਮ ਧਰਮੇ ਨਾ ਜਿਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗਰਵਟੋ ਜਿਸ ਦੀਆਂ ਵਡਿਆਈਆਂ ਕਹਿ ਹੈ ਨਾਨਕ ਸਨ ਸੰਤੋਸ਼ અવਤਰੋ ਪਿਆਰੋ ਸੱਚਾ ਨਾਮ ਮੇਰਾ ਆਧਾਰੋ ਵਾਜੇ ਪੰਚਿਸ਼ਾ ਬਦ ਦਿੱਤੇ ਘਰ ਸਭਾਗੇ ਘਰ ਸਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰੀ ਆ ਪੰਚ ਦੋਤ ਤਤ ਵਸ ਕੀਤੇ ਕਾਲ ਕੰਟਕ ਮਾਰਿਆ ਧੁਰ ਕਰਮ ਪਾਇ ਤੋ ਜਿਨ ਕੋ ਜੀ ਨਾਮ ਹਰ ਕੇ ਲਾਗੇ ਕਹੇ ਨਾਨਕ ਤੈ ਸੁਖ ਹੋਆ ਤਿਤ ਕਰੇ ਨਾ ਹਦ ਵਾਜੇ ਆਨੰਦ ਸੁਨੋ ਮੜ ਪਾਜੀਓ ਸਗਲ ਮਨੋਰਥ ਪੂਰੇ ਭਾਰ ਬਨੁ ਪ੍ਰਪਾਇ ਉਤਰੇ ਸਗਲ ਵਸੂਰੇ ਦੋ ਗਰਗ ਸੰਤਾਪੀ ਉਤਰੇ ਸੋਨੀ ਸੱਚੀ ਬਾਣੀ ਸੰਤ ਸਾਜਣ ਭੈ ਸਰਸੇ ਪੂਰੇ ਗੁਰ ਤੇ ਜਾਣੀ ਸੁਨ ਤੇ ਪਨੀਤ ਕਹਤੇ ਪਵਤ ਸਤ ਗੁਰ ਰਿਆ ਪਰਪੂਰੇ ਬਿਨਵੰਤ ਨਾਨਕ ਗੁਰ ਤਰਨ ਲਾਗੇ ਵਾਜੇ ਅਨਹਦ ਤੂਰੇ ਮੁੰਦਾਵਣੀ ਮਹੱਲਾ ਪੰਜਵਾਂ ਥਾਲ ਵਿੱਚ ਤੈਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸੇ ਅਧਾਰੋ ਜੀ ਕੋ ਖਾਵੇ ਜੀ ਕੋ ਪੁੰਚਿਆ ਤਿਸ ਕੋ ਉਧਾਰੋ ਇਹ ਵਸ ਤਨ ਜੀ ਨਾ ਜੈ ਨਤ ਨਤ ਅਕਰਤਾਰ ਹੋ ਤੁਮ ਸੰਸਾਰ ਚਰਨ ਲਗ ਤਰ ਗਿਆ ਸਭ ਨਾਨਕ ਬ੍ਰਹਮ ਪਸਾਰੋ ਸਲੋਕ ਮਹਲਾ 5 ਤੇਰਾ ਕੀਤਾ ਜਾਤੋ ਨਾਹੀ ਮੈਨ ਨੂੰ ਜੋ ਕੀ ਤੋਈ ਮੈਨ ਈ ਰਗਨਿਆਰੇ ਕੋ ਗੁਨ ਨਾਹੀ ਆਪੇ ਤਰਸ ਪਿਓ ਤਰਸ ਪਿਆ ਮਹਿਰਾਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾ ਮਿਲੇ ਤਾ ਜੀਵਾਂ ਤਨ ਮਨ ਥਿਵੇ ਹਰਿਆ ਪੌੜੀ ਤੇ ਤੇ ਤੂ ਸਮਰਾਥ ਜਿੱਤੇ ਕੋਈ ਨਾ ਹੋਤੇ ਤੇਰੀ ਰਾਖਾ ਗਨੀਓ ਦਰਮਾں ਸੁਣ ਕੇ ਜੰਮ ਕੇ ਦੂਤ ਨਾਏ ਤੇਰੇ ਛੱਡ ਜਾਏ ਪਵਜਲ ਬਿਕਮਨਸ ਗਾਗੁਰ ਚਮਦੀਪਾਰ ਪਾਇ ਜਿੰਨ ਕੋ ਲਗੀ ਪਿਆਸ ਮਰਤ ਸਈ ਖਾਏ ਕਲ ਮੇ ਹੋਪਨ ਗੁਨ ਗੋਵਿੰਦ ਗਾਏ ਸਭ ਸੇ ਨੋ ਕਰਪਾਲ ਸਮਾਲੇ ਸਾਇ ਸਾਇ ਬਿਰਤਾ ਕੋਈ ਨ ਜਾਏ ਜੀ ਆਵੇ ਤਦ ਆਏ ਸਲੋਕ ਮਹਲਾ ਪੰਜਵਾਂ ਅੰਤਰ ਗੁਰ ਅਨਦਨਾ ਜਿਹਮਾ Jap ਗੁਰ ਨਾਮ ਨਿਤ ਰੀ ਸਤਿਗੁਰ ਪੇਖਣਾ ਸਰਵਨੇ ਸੁਨਣਾ ਗੁਰ ਨਾਮ ਸਤਿਗੁਰ ਸੇ ਤੀਰਤਿਆ ਦਰਗਹ ਪਾਈਏ ਠਾਓ ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਮੱਤ ਦੇ ਜਗ ਮਹਿ ਉਤਮ ਕਾਢੀਐ ਵਿਰਲੇ ਕਈ ਕੇ ਮਹੱਲਾ ਪੰਨੀ ਮਾਰਖੇ ਰੱਖੇ ਰਕਨ ਹਾਰੇ ਆਪਿਓ ਬਾਰੀ ਅਨੁਰ ਕੀ ਪੈਰੀ ਪਾਏ ਕਾ ਜਸ ਵਾਰੀ ਅਨ ਹੋਆ ਆਪ ਦੇਵਾਲ ਮਨੋਂ ਨਾਵਸਾਰੀ ਅਨ ਸਾਧ ਜਨਾਗੈ ਸੰਗ ਭਉ ਜਲ ਤਾਰਿਐਨ ਸਾਖਤ ਨਿੰਦਕ ਦੋਸ਼ਕ ਕਿੰਨ ਮੈਂ ਬੇਦਾਰੇਨ ਤਿਸ ਸਾਹਿਬ ਕੀ ਟੀਕ ਨਾਨਕ ਮੰਨੇ ਮਾਹੇ ਜੀ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ ਤੇ ਸਾਮਗੀ ਤੇ ਇੱਕ ਨਾਨਕ ਮੰਨੇ ਮਾਹੇ ਜੇ ਸਿਮਰਤ ਕੋ ਸਗਲੇ ਦੁਖ ਜਾਏ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਦੀ ਕੀ ਫਤਿਹ